ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ Avtar Singh Madopuri YouTube channel ਅੱਜ ਉਹ ਦੇਵ ਦੇ ਸੰਗਤਾਂ ਨੂੰ ਦਿਖਾ ਰਿਹਾ ਹੈ ਜੋ ਸਾਰੇ ਜਲੰਧਰ ਦਾ ਜੋ ਕੂੜਾ ਕਰਕਟ ਹੈ। ਇੱਥੇ ਵਰਿਆਣਾ ਡੰਪ ਜਿਹਨੂੰ ਕਿਹਾ ਜਾਂਦਾ ਹੈ, ਅਖਬਾਰਾਂ 'ਚ ਵੀ ਬੜਾ ਆਇਆ, ਚਰਚਾ ਹੁੰਦੀ ਆ, ਦੇਵ ਦੇ ਸੰਗਤਾਂ ਨੇ ਵੀ ਕਾਫੀ ਚਰਚਾ ਕੀਤੀ ਹੈ। ਅੱਜ Avtar Singh Madopuri YouTube channel ਵਾਲੇ ਅੱਜ ਉਹ ਚੀਜ਼ ਦਿਖਾ ਰਿਹਾ ਤੁਹਾਨੂੰ, ਜਿੱਥੇ ਸਾਰੇ ਸ਼ਹਿਰ ਦਾ, ਸ਼ਹਿਰ ਤੋਂ ਇਲਾਵਾ ਇਲਾਕਿਆਂ ਦਾ ਜੋ ਦੁਨੀਆ ਦਾ ਗੰਦ ਹੈ, ਜੋ ਕੂੜਾ ਕਰਕਟ ਹੈ, ਜੋ ਸਰਕਾਰ ਵਿਕਾਸ ਦਾ ਕੰਮ ਦੱਸਦੀ ਹੈ ਅਤੇ ਸਿਟੀ ਸ਼ਹਿਰ ਦੱਸਦੀ ਹੈ, ਬੜਾ ਵਧੀਆ ਸ਼ਹਿਰ ਆ, ਸਮਾਜ ਸੇਵਕ ਵੀ ਦੱਸਦੇ ਹਨ, ਪਰ ਉਹਦੇ ਦਿਖਾਲਦੇ ਹਨ। ਇਹ ਪਿੰਡ ਤੋਂ ਅੱਧਾ ਕਿਲੋ ਪਿੰਡ ਜੋ ਪੰਜਾਬ ਇੰਡੀਆ ਵਿੱਚ ਸਥਿਤ ਹੈ, ਵਰਿਆਣਾ, ਜ਼ਿਲ੍ਹਾ ਜਲੰਧਰ ਵਿੱਚ। ਅੱਜ Avtar Singh Madopuri YouTube channel ਅੱਜ ਤੇ ਅੱਜ ਸੰਗਤਾਂ ਨੂੰ ਰੂਬਰੂ ਵਿੱਚ ਆਇਆ ਦੱਸਣ ਵਾਸਤੇ। ਇਹ ਜੋ ਉਹ ਅੱਜ ਤੋਂ ਅੱਧਾ ਕਿਲੋਮੀਟਰ ਦੂਰੀ ਤੇ ਡੰਪ ਦਿਸ ਰਿਹਾ, ਜੋ ਮੈਂ ਇਸ ਖੇਤਾਂ 'ਚ ਖੜ੍ਹਾ ਹਾਂ, ਜੋ ਮੂਹਰੇ ਦਰਖਤ ਵੀ ਹਨ, ਪਰ ਇਹ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਨੇ ਦੱਸਿਆ ਵੀ 80 ਸਾਲ ਹੋ ਗਏ ਹੋਣੇ ਆ, ਜੋ ਸਾਡੇ ਜੋ 70 ਸਾਲ ਦੇ ਬਜ਼ੁਰਗ ਹਨ, ਉਹ ਕਹਿੰਦੇ ਸਾਡੇ ਤੋਂ ਪਹਿਲਾਂ ਇਹ ਸਿੱਟਿਆ ਆ ਰਿਹਾ ਹੈ, ਪਰ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ ਇਹ ਕਿਉਂ ਸਰਕਾਰਾਂ ਨਹੀਂ ਚੱਕਦੀਆਂ। ਇਹਦੇ ਨਾਲ ਪ੍ਰਦੂਸ਼ਣ, ਬਿਮਾਰੀਆਂ ਇਲਾਕੇ ਨੂੰ ਬਹੁਤ ਦੇ ਰਹੇ ਹਨ। ਅਖਬਾਰਾਂ 'ਚ ਬੜੀ ਚਰਚਾ ਹੁੰਦੀਆਂ। ਸਰਕਾਰ ਇਹ ਪਤਾ ਨਹੀਂ ਇਸ ਤੋਂ ਅੱਜ ਤੋਂ ਘੱਟ ਤੋਂ ਘੱਟ ਇਹ ਮੇਰਾ ਖਿਆਲ ਜੀ ਨੇੜੇ ਤਾਂ ਦੱਸਦੇ ਆ, ਇਹ 100 ਫੁੱਟ ਉੱਚਾ ਹੈ, ਜੋ ਪਹਾੜੀਆਂ ਜੋ 100 ਫੁੱਟ ਤੋਂ ਉੱਚਾ ਜ਼ਿਆਦਾ ਹੈ, ਜੋ ਸਰਕਾਰੀ ਮਸ਼ੀਨਰੀ ਉੱਥੇ ਲੱਗੀ ਹਨ, ਪਰ ਰਸਤਾ ਨਾ ਹੋਣ ਦੇ ਕਾਰਨ ਪ੍ਰੈਸ ਨੂੰ ਜਾਣਾ ਜਾਂ ਹੋਰ ਪਾਸੇ ਇਲਾਕੇ ਨੂੰ ਜਾਣਾ ਬੜਾ ਔਖਾ ਹੈ। ਮੈਂ ਪਿੰਡ ਦੀ ਜਾਣਕਾਰੀ ਦੱਸਦਾ, ਜੋ ਦੇਖੋ ਉਹ ਟਾਵਰ ਹੈ, ਟਾਵਰ ਦੇ ਉੱਚਾ ਜਿੰਨੇ ਬਰਾਬਰ ਜਾ ਰਿਹਾ ਹੈ। ਇਹ ਪਿੰਡ ਹੈ, ਉਹ ਪਿੰਡ ਦੇ ਵਾਸੀ ਜੋ ਤੇ ਦੇਖਦੇ ਹਨ ਇਲਾਕੇ। ਮੈਂ ਆਬਾਦੀ 'ਚ ਖੜ੍ਹਾ, ਸੰਘਣੀ ਆਬਾਦੀ 'ਚ, ਜੋ ਸੰਘਣੀ ਆਬਾਦੀ ਵਿੱਚ ਖੜ੍ਹਾ ਹਾਂ, ਜੋ ਆਹ ਖੇਤਾਂ ਦੇ ਵਿੱਚ ਦੂਰੀ ਦੇ ਵਿੱਚ ਹੈ। ਮੈਂ ਖੇਤ ਤਾਂ ਦਿਖਾ ਰਿਹਾ, ਇਹ ਖੇਤਾਂ ਦੀ ਸਥਿਤੀ ਵਿੱਚ ਇਹ ਦੂਰ ਡੰਪ ਬਣਾਇਆ ਹੈ, ਜਿਹਨੂੰ ਡੰਪ ਕਹਿੰਦੇ ਆ। ਹਰ ਵਾਰ ਚਰਚਾ ਹੋ ਰਹੀ ਆ। ਮੈਂ ਤੁਹਾਨੂੰ ਨੇੜੇ ਕਰਕੇ ਉਹ ਜੋ ਮਸ਼ੀਨ ਚੱਲ ਰਹੀ ਆ, ਆ ਬੜੇ ਉੱਚੇ ਦੇਖੋ, ਆ ਰੂੜੀ ਅੜਕੇ ਦਿਖ ਰਹੇ ਹਨ, ਆ ਬਿਜਲੀ ਦੇ ਖੰਭੇ ਵੀ ਹਨ ਉੱਤੇ। ਜੋ ਜਿਹਦੇ ਕੋਲ ਥਾਂ ਥੱਤਾ ਨਹੀਂ ਜਾਂ ਕੋਈ ਗਰੀਬ ਟੋਕਾ, ਉਹਦੇ ਵਿੱਚ ਜਾ ਕੇ ਦੱਸਦੇ ਝੁੱਗੀਆਂ ਦੇ ਵਿੱਚ ਨਿਵਾਸ ਕਰਦੇ ਹਨ। ਜੋ ਨੇੜੇ ਕਰਕੇ ਦੱਸਿਆ, ਇਹ ਜਾਣਕਾਰੀ ਦਿੱਤੀ ਗਈ ਹੈ। ਆਓ ਮੈਂ ਜੋ ਪਿੰਡ ਦੇ ਨਿਵਾਸੀ ਹਨ ਉਹਨਾਂ ਕੋਲ ਜਾਣਕਾਰੀ ਲਈਏ, ਉਸ ਤੋਂ ਬਾਅਦ ਫਿਰ ਚਾਹ ਛੋੜ ਦਿੰਦੇ ਆ। ਪਹਿਲਾਂ ਫਤਿਹ, ਸਤਿ ਸ਼੍ਰੀ ਅਕਾਲ ਬੁਲਾਈਏ ਉਹਨਾਂ ਕੋਲ, ਕੀ ਕਹਿੰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਤੁਹਾਡਾ ਪਿੰਡ ਵਰਿਆਣਾ ਹੈ ਜੀ?
ਹਾਂਜੀ, ਹਾਂਜੀ, ਵਰਿਆਣਾ।
ਇਹ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ ਇਸ ਜੀ?
ਇਹ ਕੂੜੇ ਦੇ ਨਾਲ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀਆਂ ਹੋ ਰਹੀਆਂ, ਪਬਲਿਕ ਬਿਮਾਰ ਹੋ ਰਹੀ ਆ, ਕੋਈ ਸੁਣਵਾਈ ਨਹੀਂ ਕਰ ਰਿਹਾ ਇੱਥੇ ਦੀ।
ਇਹ ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਜੀ?
ਇਹ 55-65 ਸਾਲ ਹੋ ਗਏ ਆ।
ਅੱਛਾ, 55-65 ਸਾਲ ਹੋ ਗਿਆ ਜੀ।
ਹਾਂਜੀ।
ਕੋਈ ਸਰਕਾਰਾਂ ਨੇ ਇਸ ਪ੍ਰਤੀ ਕੋਈ ਤੁਹਾਡਾ ਕੋਈ ਹੁੰਗਾਰਾ
ਕਿਸੇ ਨੇ ਕੋਈ ਵੀ ਹੱਲ ਨਹੀਂ ਕੀਤਾ ਅੱਜ ਤੱਕ।
ਅਖਬਾਰਾਂ 'ਚ ਬੜੀ ਚਰਚਾ ਆ ਰਹੀਆਂ, ਮੰਤਰੀ ਆਉਂਦੇ ਆ, ਸਾਰੇ ਆਉਂਦੇ, ਉਹਨਾਂ ਦਾ ਜ਼ਿਕਰ ਨਹੀਂ ਕੀਤਾ ਤੁਸੀਂ ਅੱਜ
ਉਹ ਜ਼ਿਕਰ ਬਥੇਰਾ ਕੀਤਾ, ਪਰ ਕੋਈ ਹੱਲ ਨਹੀਂ ਕਰ ਰਿਹਾ ਇਹਨਾਂ ਦਾ।
ਤੇ ਇਹ ਤੋਂ ਤੁਹਾਡੇ ਤੋਂ ਕਿੰਨੀ ਦੂਰੀ ਹੈ ਜੀ ਇਹ?
ਇਹ ਹੋਊਗਾ ਕੋਈ 2-3 ਕਿੱਲੇ ਦੇ ਫਾਸਲੇ ਤੇ।
ਹਾਂ, 2-3 ਕਿੱਲੇ ਦੇ ਵਿੱਚ ਫਾਸਲੇ ਤੇ। ਜੋ ਪੰਚਾਇਤਾਂ ਨੇ ਕੋਈ ਅੱਜ ਤੱਕ ਮਤਾ ਪਾਇਆ ਕਿ ਨਹੀਂ ਪਾਇਆ?
ਪੰਚਾਇਤ ਨੇ ਕਿਸੇ ਨੇ ਕੋਈ ਮਸਲਾ ਨਹੀਂ ਹੱਲ ਕੀਤਾ ਅੱਜ ਤੱਕ।
ਕੋਈ MLA ਜਾਂ ਮੰਤਰੀ, ਸੈਂਟਰ ਗੌਰਮੈਂਟ
ਕੋਈ ਵੀ ਕਿਸੇ ਨੇ ਕੋਈ ਮਸਲਾ ਨਹੀਂ ਹੱਲ ਕੀਤਾ ਅੱਜ ਤੱਕ।
ਨਾ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ?
ਕੋਈ ਨਹੀਂ ਆਇਆ।
ਹਾਂ, ਆਪਾਂ ਨਾਂ ਤੇ ਨਾਂ ਦੱਸਿਆ ਜਾਵੇ ਇੱਕ ਆਪਣਾ ਜੀ।
ਮੇਰਾ ਨਾਮ ਪਰਮਜੀਤ ਸਿੰਘ ਹੈ, ਮੈਂ ਪਿੰਡ ਵਰਿਆਣਾ ਦਾ ਨਿਵਾਸੀ ਹਾਂ।
ਕੋਈ ਤੁਸੀਂ ਮੈਂਬਰ ਜਾਂ ਕੋਈ ਅਹੁਦੇਦਾਰੀ ਕੋਈ ਹੈ ਤੁਹਾਡੇ ਕੋਲ ਹੈਗੀ ਜੀ?
ਨਹੀਂ ਜੀ, ਮੇਰੇ ਤੋਂ ਕੋਈ ਨਹੀਂ।
ਧੰਨਵਾਦ ਆਪਣਾ ਜੋ ਤੁਸੀਂ ਜਾਣਕਾਰੀ ਦਿੱਤੀ, ਇੱਕ ਵਾਰ ਫਿਰ ਨਾਂ ਲਿਆ ਜੀ ਜਾਵੇ।
ਮੇਰਾ ਨਾਮ ਪਰਮਜੀਤ ਹੈ।
ਪਰਮਜੀਤ ਸਿੰਘ ਜੀ, ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦਿੱਤੀ ਹੈ। ਜੋ ਤੁਹਾਨੂੰ ਡੰਪ ਨੂੰ ਦਿਖਾਲਦੇ ਹਾਂ, ਜੋ ਫਿਰ ਇੱਥੋਂ 3-4 ਕਿਲੋਮੀਟਰ ਦੂਰੀ ਤੇ ਹੈ ਨਾ, ਤੁਹਾਨੂੰ ਦੱਸਿਆ।
4 ਕਿਲੋਮੀਟਰ ਨਹੀਂ,
ਅੱਧਾ ਕਿਲੋਮੀਟਰ ਦੂਰੀ ਤੇ ਹੈ ਨਾ, ਜੋ ਦੱਸਿਆ ਹੈ, 3 ਕਿੱਲਿਆਂ ਦੀ ਦੂਰੀ ਤੇ ਹੈ ਨਾ, ਜੋ ਤੁਸੀਂ ਦੇਖ ਰਹੇ ਆ, ਖੇਤਾਂ ਦੇ ਵਿੱਚ ਖੜੇ ਹੋ ਕੇ ਅਸੀਂ ਦੇਖ ਰਹੇ ਹਾਂ, ਆਹ ਦਰਖਤ ਵਿੱਚ ਨਾ।
ਫੈਕਟਰੀ ਵੀ ਦਿਖਾ ਦਿੰਦਾ।
ਹਾਂ, ਫੈਕਟਰੀ ਜਾਣਕਾਰੀ ਲੈਂਦੇ ਆ ਤੇ ਦੇਖੋ ਆਬਾਦੀ ਖੜੇ ਆ।
ਚਲੋ, ਜਿੰਦਾਬਾਦ, ਮੁਰਦਾਬਾਦ।
ਸਾਡੇ ਪਿੰਡ ਦੇ ਵਿੱਚ 55-60 ਸਾਲ ਹੋ ਗਏ ਆ ਇਹ ਕੂੜੇ ਪੈਂਦੇ ਨੂੰ, ਨਾ ਪੰਚਾਇਤ ਨੇ, ਨਾ ਮੰਤਰੀ ਨੇ, ਕਿਸੇ ਸੰਤਰੀ ਨੇ ਕੁਛ ਵੀ ਨਹੀਂ ਕੀਤਾ। ਅਸੀਂ ਤਾਂ ਬਹੁਤ ਕਹਿ ਚੁੱਕੇ ਹਾਂ, ਪਰ ਸਾਡੇ ਪਿੰਡ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਤੁਹਾਡੇ ਕਿੰਨੀ ਕੁ ਦੂਰ ਹੈ ਜੀ ਇਹ?
ਸਾਡੇ ਤੋਂ 2-3 ਕਿਲੋ, ਆਹ 2 ਕਿੱਲਿਆਂ ਦੀ ਬਾੜ ਤੇ ਆ। 2 ਕਿੱਲਿਆਂ ਦੀ ਬਾੜ ਤੇ ਆ। ਪਹਿਲਾਂ ਉੱਥੇ ਫੈਕਟਰੀ ਸੀ, ਉਹ ਫੈਕਟਰੀ ਥੱਲੇ ਨੱਪੀ ਗਈ, ਹੁਣ ਫੇਰ ਫੈਕਟਰੀ ਆ ਸਾਹਮਣੇ ਬਣ ਰਹੀ ਆ, ਹੁਣ ਪਿੰਡ ਦੇ ਵਿੱਚ ਹੀ ਆਣ ਡਈ ਆ ਇਹ। ਹਾਂਜੀ, ਹਾਂਜੀ, ਹਾਂਜੀ। ਇਹ ਵੀ ਫੈਕਟਰੀ ਹੁਣ ਫੇਰ ਨਵੀਂ ਬਣਾ ਰਹੇ ਆ। ਪਹਿਲਾਂ ਮਸ਼ੀਨਾਂ ਚੱਕ ਕੇ ਲੈ ਗਏ ਸੀ, ਪਰ ਮਸ਼ੀਨਾਂ ਹੁਣ ਫੇਰ ਕਹਿੰਦੇ ਆ ਜਾਣੀਆਂ ਆ।
ਵੱਧਦੀ ਵੱਧਦੀ ਸਾਡੇ ਪਿੰਡ ਤੱਕ ਹੀ ਆ ਗਈ।
ਹਾਂਜੀ।
ਬਿਮਾਰੀਆਂ, ਬਿਮਾਰੀਆਂ ਫੈਲ ਰਹੀਆਂ।
ਕਹਿਣਾ ਦੇਖੋ ਜੀ, ਇਹ ਗੰਦਗੀ ਦਾ ਘਰ ਆ।
ਸਾਡੀ ਮੰਗ ਇਹੀ ਆ ਜੀ, ਇਹ ਇੱਥੋਂ ਚੁਕਾਇਆ ਜਾਵੇ, ਪਿੰਡ 'ਚ ਬਿਮਾਰੀਆਂ ਨਾ ਫੈਲਣ, ਨਾ ਕੋਈ ਬਿਮਾਰ ਹੋਵੇ। ਬਹੁਤ ਜ਼ਿਆਦਾ ਮਰ ਰਹੇ ਆ ਇਸੇ ਕਰਕੇ। ਪਾਣੀ ਦਾ ਪਿੰਡ ਦਾ ਖਰਾਬ ਹੋ ਚੁੱਕਾ।
ਸਾਡਾ ਕੋਈ ਗ੍ਰਾਮ ਪੰਚਾਇਤ ਜਾਂ ਤੁਹਾਡੇ ਹੁਣ ਕਾਫੀ ਬੰਦੇ ਤੁਹਾਡੇ
ਸਭ ਮਰੇ ਹੋਏ ਆ, ਪੰਚਾਇਤ ਵੀ ਤੇ ਮੈਂਬਰ ਵੀ। ਕਿਸੇ ਨੇ ਕੋਈ ਮਸਲਾ ਨਹੀਂ ਹੱਲ ਕੀਤਾ ਅਜੇ ਤੱਕ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਇੱਥੋਂ ਚੁਕਾਇਆ ਜਾਵੇ।
ਤੁਹਾਡੀ ਉਮਰ ਕਿੰਨੀ ਹੋਈ ਜੀ?
ਮੇਰੀ ਉਮਰ 50-55 ਸਾਲ ਹੋ ਗਈ ਹੈ ਜੀ।
ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਦੇਖਦਿਆਂ ਨੂੰ ਜੀ?
ਇਹ ਜਦੋਂ ਮੈਂ ਵੀ ਕੀ ਹੋਇਆ ਵੀ ਉਦੋਂ ਵੀ ਪਹਿਲਾਂ ਦਾ ਕੂੜਾ ਇੱਥੇ ਚੱਲ ਰਿਹਾ ਆ।
ਜੋ ਵੋਟਾਂ ਮੰਗਣ ਆਉਂਦੇ ਆ, ਪਰ ਉਹਨਾਂ ਕੋਲ ਮੰਗ ਕੇ ਰੱਖੀ ਕਿ ਨਹੀਂ ਰੱਖੀ?
ਮੰਗਾਂ ਬਥੇਰੀਆਂ ਗਾ, ਉਦੋਂ ਵਾਅਦਾ ਕਰ ਦਿੰਦੇ ਆ, ਮੁੜ ਕੇ ਕੋਈ ਨਹੀਂ ਮੌਕੇ ਤੇ ਫੜਦਾ।
ਉਦੋਂ ਮਿੰਨਤਾਂ ਕਰਦੇ ਆ।
ਸਰਕਾਰ ਕੋਲ ਪੁਰਜ਼ੋਰ ਕੀ ਮੰਗ ਕਰ ਰਹੇ ਆ ਵੀ ਇਹ
ਅਸੀਂ ਇਹ ਕਹਿੰਦੇ ਆ ਵੀ ਇੱਥੋਂ ਚੁਕਾਇਆ ਜਾਵੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆ।
ਮੀਂਹ ਪੈਂਦੇ ਆ, ਉਹ ਮੁਸ਼ਕ ਆਉਂਦਾ ਸਾਰਾ ਇੱਧਰ ਨੂੰ ਜਦੋਂ ਹਵਾ।
ਬਿਮਾਰੀਆਂ ਫੈਲਦੀਆਂ ਆ, ਬੱਚੇ ਬਿਮਾਰ ਹੋ ਰਹੇ ਆ।
ਗੰਦੇ, ਬੱਚੇ ਬਿਮਾਰ ਹੁੰਦੇ ਆ, ਉਹ ਇੱਥੋਂ ਦੂਰ ਚੱਕਿਆ ਜਾਵੇ।
ਆ ਜੇ।
ਹੋਰ ਭਾਜੀ, ਇਹੀ ਮੰਗ ਕਰਦੇ ਆ ਵੀ ਚਲੋ ਇਹ ਕੂੜਾ ਹੈਗਾ ਇੰਨਾ, ਚਲੋ ਦੂਰ ਚਲੇ ਜਾਵੇ ਕਿਤੇ, ਇਹੋ ਮੰਗ ਕਰਦੇ ਆ ਅਸੀਂ। ਹਾਂ।
ਦੱਸੋ, ਤੁਸੀਂ ਦੱਸੋ।
ਤੇ ਇਹੀ ਮੰਗ ਕਰਦੇ ਕੂੜਾ ਚੱਕਿਆ ਜਾਵੇ।
ਵੀ ਤੁਹਾਡੀ ਪੰਚਾਇਤ ਨੇ ਕੁਝ ਨਹੀਂ ਕੀਤਾ?
ਨਾ ਪੰਚਾਇਤ, ਨਾ ਕੋਈ ਕਿਸੇ ਸਰਕਾਰ ਨੇ, ਨਾ ਕਿਸੇ ਨੇ, ਕਿਸੇ ਨੇ ਨਹੀਂ ਕੁਛ ਵੀ ਕੀਤਾ।
ਜੋ ਵਰਿਆਣਾ ਡੰਪ, ਜਦੋਂ ਕਾਗਜ਼ੀ ਅਖਬਾਰਾਂ 'ਚ ਵੀ ਆਉਂਦਾ ਹੈ, 3 ਕਿਲੋਮੀਟਰ ਦੂਰੀ ਸਥਿਤ ਵਿੱਚ ਜੋ ਫੈਕਟਰੀਆਂ ਵੀ ਸਥਿਤ ਹਨ। ਜੋ ਪਿੰਡ ਦੇ ਪ੍ਰਬੰਧਕ ਨੇ ਜਾਣਕਾਰੀ ਦਿੱਤੀ ਹੈ, ਕਾਫੀ ਪੁਰਾਣਾ ਹੈ ਇਹ, 100 ਫੁੱਟ ਕਾਫੀ ਉੱਚਾ ਹੈ। ਜੋ ਬਿਮਾਰੀਆਂ ਡਰ ਹੈ, ਕਾਫੀ ਮੰਗ ਕਰਦੇ ਆ ਰਹੇ ਨੇ। ਜੋ ਵੀ ਆ ਇਲੈਕਸ਼ਨਾਂ ਪ੍ਰਤੀ, ਵਿਕਾਸਾਂ ਪ੍ਰਤੀ ਵਾਅਦੇ ਕਰਦੇ ਹਨ, ਝੂਠੇ ਹਨ, ਪਰ ਸਾਡੀ ਅੱਜ ਤੱਕ ਕਿਸੇ ਨੇ ਸੁਣੀ ਨਹੀਂ। ਵਰਿਆਣਾ ਲੋਕ ਨੇ ਜਾਣਕਾਰੀ ਦਿੱਤੀ ਗਈ। Avtar Singh Madho YouTube channel. ਜਾਂਦੇ ਹੋਏ ਵਰਿਆਣਾ ਦੇ ਪ੍ਰਬੰਧਕ ਜਨ, ਜੋ ਫੈਕਟਰੀਆਂ ਹਨ, ਉਹਨਾਂ ਨੇ ਇਹ ਸੜਕ ਬਣਾਈ ਹੋਈ ਹੈ ਨਾ, ਦੇ ਆਲੇ ਦੁਆਲੇ ਆਬਾਦੀ ਆ। ਇਹ ਦੇਖੋ, ਕੋਲਡ ਸਟੋਰ ਹੈ। ਇਹ ਇਲਾਕੇ ਦੀ ਫੈਕਟਰੀਆਂ ਹਨ, ਜੋ ਫੈਕਟਰੀਆਂ ਦਾ ਕੰਮ ਚੱਲਦਾ ਹੈ। ਦੂਰੀਆਂ ਦਾ ਦੇਖੋ, ਡੱਬ ਜਿੱਥੇ ਹੈ, ਨੇੜੇ ਫੈਕਟਰੀ ਹੈ। ਸਰਕਾਰਾਂ ਸਾਫ਼ ਸੁਥਰੇ ਵਾਅਦੇ ਕਰਦੀਆਂ ਆ ਰਹੀਆਂ ਨੇ। ਕੰਧ ਦੇਖੋ, ਜੋ ਇਹ ਆਵਾਜ਼ ਉੱਪਰ ਤੱਕ ਜਾਵੇ। ਕੁੰਭਕਰਨੀ ਸਰਕਾਰਾਂ ਬੈਠੀਆਂ ਨੇ, ਜੋ ਫੈਕਟਰੀਆਂ ਦੇ ਹੁੰਦੇ ਹੋਏ ਦੇਖੋ ਪਹਾੜੀ ਜਿੰਨਾ ਰੂਪ ਨੇੜੇ ਆ ਕੇ ਦਿਖਾਲਦਾ ਹੈ ਨਾ। ਪਿੰਡ ਵਾਸੀਆਂ ਦੀ ਪੁਕਾਰ ਹੈ, ਇਸ ਨਾਲ ਕਾਫੀ ਜਾਨਾਂ ਗਈਆਂ ਹਨ। ਜੋ ਲੋਕ ਵਰਿਆਣਾ ਤੇ ਆ ਕੇ ਜਾਣਕਾਰੀ ਦਿੰਦੇ ਹਨ। ਆਓ ਤੁਸੀਂ ਅਗਲਾ ਰੂਪ ਦਿਖਾ ਲਈਏ। ਜੋ ਹਿਮਾਚਲ ਦੀਆਂ ਪਹਾੜੀਆਂ ਹਨ, ਜੋ ਪਹਾੜੀਆਂ ਹਿਮਾਚਲ ਦੀਆਂ ਹਨ, ਜਿੱਥੇ ਲੋਕ ਸੈਰ ਕਰਨ ਜਾਂਦੇ ਹਨ, ਪਰ ਉਤੋਂ ਤੁਸੀਂ ਦੇਖਦੇ ਹਨ ਇਹ ਗੰਦ ਜਿਹੜਾ ਹੈ, ਇਹ ਵਰਿਆਣਾ ਦਾ, ਸਾਰੇ ਸ਼ਹਿਰ ਦਾ, ਜਲੰਧਰ ਦਾ, ਜਲੰਧਰ ਤੋਂ ਇਲਾਵਾ ਜਿੱਥੇ ਸਰਕਾਰ ਨੂੰ ਕੋਈ ਜਗ੍ਹਾ ਨਹੀਂ ਮਿਲਦੀ, ਪਰ ਉਹ ਸਥਾਨ ਵਰਿਆਣਾ ਹੈ, ਜਿੱਥੇ ਵਰਿਆਣਾ ਉੱਥੇ ਡੰਪ ਬਣਾਇਆ। ਜਾਣਕਾਰੀ ਪ੍ਰਬੰਧਕ ਕਮੇਟੀ ਨੇ ਮੁਹੱਲੇ ਵਾਸੀਆਂ ਨੇ ਦਿੱਤੀ ਹੈ ਕਿ ਇੱਥੋਂ ਕਾਫੀ ਚਿਰ ਹੋ ਗਿਆ, ਇਹ 60-70 ਸਾਲ ਤੋਂ ਪਹਿਲਾਂ ਕੂੜਾ ਸਿੱਟੀ ਜਾਂਦੇ, ਉਹਦੇ ਵਿੱਚ ਵਸੋਂ ਵੀ ਪਾਈ ਗਈ ਹੈ। ਸਰਕਾਰ ਵੱਲੋਂ ਸਫਾਈ ਦਾ ਕੰਮ ਵੀ ਚੱਲਦਾ ਹੈ, ਕਾਫੀ ਉੱਚਾ ਹੈ।
ਦੇਖੋ, ਕੂੜਾ ਕਰਕਟ ਸ਼ਹਿਰ ਦਾ ਇਕੱਠਾ ਕਰਕੇ ਇੱਥੇ ਜੋ ਰਸਤਾ ਕਲੋਜ਼ ਹੋ ਜਾਂਦਾ ਹੈ। ਇੱਥੋਂ ਵਰਿਆਣਾ 3 ਕਿਲੋਮੀਟਰ ਦੂਰ ਸਥਿਤ ਤੋਂ।
3 ਕਿਲੋ ਨਹੀਂ, 3 ਕਿੱਲੇ।
3 ਕਿੱਲੇ, 3 ਕਿੱਲੇ ਕਿਲੋਮੀਟਰ ਸਥਿਤ ਹੈ। ਉਹ ਜਿੱਥੇ ਦਰਖਤ ਦਿਖਦਾ, ਉੱਥੋਂ ਸ਼ੋਅ ਸ਼ੁਰੂ ਕੀਤਾ ਸੀ, ਜੋ ਜਾਣਕਾਰੀ ਦਿੰਦੇ ਸੀ। ਪਰ ਪ੍ਰਬੰਧਕ ਪਿੰਡ ਦੇ ਇਲਾਕਾ ਵਾਸੀਆਂ ਨੇ ਦਿੱਤੀ ਹੈ, ਪਿੰਡ ਖੇਤਰ ਹਨ ਜੋ ਇਹ ਨੇੜੇ ਆ ਗਏ ਹਨ, ਜੋ ਪਹਾੜੀ ਦਾ ਰੂਪ ਧਾਰਿਆ ਹੈ। 60-70 ਸਾਲ ਹੋ ਗਏ ਹਨ। ਸਰਕਾਰਾਂ ਕਈ ਆਈਆਂ ਤੇ ਕਈ ਗਈਆਂ, ਪਰ ਕਈਆਂ ਨੇ ਇਹ ਕਿ ਪੁਕਾਰਾਂ ਨਹੀਂ ਸੁਣੀਆਂ। ਇਹਦੇ ਹਜ਼ਾਰਾਂ ਜਾਨਾਂ ਗਈਆਂ।
ਇਹਦਾ ਕਰਕੇ ਵੀ ਮਰ ਰਹੇ ਆ, ਦਿਖਾ ਲਓ।
ਦੇਖੋ ਜੀ, ਆਹ ਹੁਣ ਤੁਹਾਡੇ ਨੇੜੇ, ਇਹ ਨੇੜੇ ਆ ਗਏ ਜੀ ਅਸੀਂ। ਜੇ ਪਿੰਡ ਦੇ 3 ਕਿਲੋਮੀਟਰ, 3 ਕਿੱਲੇ, 3 ਕਿਲੋਮੀਟਰ ਦਾ ਮਤਲਬ 3 ਕਿੱਲੇ ਦੇ ਦੂਰੀ ਸਥਿਤ ਤੋਂ ਇਹ ਡੰਪ ਜੋ ਪਹਾੜੀ ਦਾ ਰੂਪ ਧਾਰਿਆ ਹੈ। ਪਰ ਪਿੰਡ ਦੇ ਲੋਕਾਂ ਨੇ ਅਤੇ ਪ੍ਰਬੰਧਕ ਕਮੇਟੀਆਂ ਨੇ ਦੱਸਿਆ, ਧਾਰਮਿਕ ਸੰਸਥਾਵਾਂ ਨੇ ਦੱਸਿਆ। ਅੱਜ ਮੌਕੇ 'ਤੇ ਜਾ ਕੇ ਦੇਖਿਆ ਜਾਵੇ। ਇਹ ਦੇਖੋ ਕੂੜਾ ਕਰਕਟ ਜੀ, ਇਹ ਗੰਦ ਜੋ ਫੈਕਟਰੀ।
ਆਹ ਦਿਖਾਓ ਨਾ, ਡੰਗਰ ਵੀ ਮਰਦੇ ਆ ਬਿਮਾਰੀਆਂ ਦੇ ਕਰਕੇ ਇਹਦੀ।
ਮੈਂ ਕੁਛ ਲੈਂਦਾ ਜਾਣਕਾਰੀ ਜੋ ਪ੍ਰਬੰਧਕ ਜਨ ਹਨ। ਪਹਿਲਾਂ ਤੁਹਾਨੂੰ ਸ਼ੋਅ ਆ ਦਿਖਾਲਦੇ ਹਾਂ, ਜੋ ਹਿਮਾਚਲ ਦੀਆਂ ਪਹਾੜੀਆਂ ਲੋਕ ਸੈਰ ਕਰਨ ਜਾਂਦੇ ਹਨ, ਪਰ ਵਰਿਆਣਾ ਦੇ ਜਿਹੜੇ ਲੋਕ ਆ, ਉਹ ਸੱਚਖੰਡ ਨੂੰ ਜਾਂਦੇ ਹਨ ਬਿਮਾਰੀ ਦਾ ਰੂਪ ਧਾਰਨ। ਸਰਕਾਰਾਂ ਨੂੰ ਇਹ ਕਹਿੰਦੇ ਹਨ ਕਿ ਅਸੀਂ ਤੁਹਾਡੇ ਦੁੱਖ ਦੇ ਕਾਰਨ ਇੱਥੋਂ ਵਰਿਆਣਾ ਡੰਪ ਦੇ ਜੋ ਇਹ ਜੋ ਕੂੜਾ ਸਿੱਟਦੇ ਹਨ, ਜੋ ਸੰਸਾਰ ਯਾਤਰਾ ਕਰਨ ਜਾਂਦੇ ਆ, ਇਸ ਦੁੱਖ ਤੋਂ ਸੰਸਾਰ ਯਾਤਰਾ ਕਈ ਜਾਨਾਂ ਗਈਆਂ ਹਨ। ਤੁਸੀਂ ਉਹ ਦੇਖੋ ਨੇੜੇ ਜਾ ਕੇ।
ਆਹ ਦਿਖਾ ਦਿਓ।
ਉੱਪਰ।
ਆਹ ਵੀ ਵਿੱਚੇ ਪਾਓ। ਆਹ ਗਾਈ।
ਮੈਂ ਦਿਖਾਲਦਾ, ਜੋ ਮੇਰੇ ਪ੍ਰਬੰਧਕ ਜਨ ਆਏ ਆ, ਉਹਨਾਂ ਕੋਲ ਇੰਟਰਵਿਊ ਲੈਂਦੇ ਨਾ, ਜੋ ਪਰਮਜੀਤ ਸਿੰਘ ਜੀ ਜੋ ਆਏ ਪ੍ਰਬੰਧਕ ਕਮੇਟੀ ਦੇ, ਉਹ ਜਾਣਕਾਰੀ ਦਿੰਦੇ ਹਨ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਹੁਣ ਪਹੁੰਚੇ ਹਨ, ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਆ ਜੀ, ਜਿੱਦਾਂ ਆਹ ਦੇਖੋ ਸਾਹਮਣੇ ਜਾਨਵਰ ਮਰ ਰਹੇ ਆ, ਵੀ ਜਿੱਦਾਂ ਜਾਨਵਰ ਮਰ ਰਹੇ, ਇਦਾਂ ਹੀ ਪਬਲਿਕ ਵੀ ਇੱਥੇ ਪਿੰਡ ਵਰਿਆਣਾ ਦੇ ਵਿੱਚ ਮਰ ਰਹੀ ਆ, ਸਿਰਫ ਇਹ ਕੂੜੇ ਦਾ ਕਰਕੇ। ਕੂੜੇ ਦਾ ਕਰਕੇ ਜਿੱਦਾਂ ਜਾਨਵਰ ਮਰਨ ਡਏ ਆ, ਉਦਾਂ ਹੀ ਬੰਦੇ ਮਰਨ ਡਏ ਇੱਥੇ। ਕੋਈ ਨਹੀਂ ਸਾਡੀ ਸੁਣਵਾਈ ਕਰ ਰਿਹਾ। ਪੰਚਾਇਤ ਵੱਲੋਂ ਵੀ ਕਿਸੇ ਨੇ ਕੋਈ ਮਸਲਾ ਨਹੀਂ ਹੱਲ ਕੀਤਾ ਅਜ ਤੱਕ।
ਇਹ ਕੌਣ ਸੁੱਟ ਕੇ ਜਾਂਦਾ? ਕੋਈ ਅੱਜ ਕੱਲ੍ਹ ਪ੍ਰਬੰਧਕ ਕਮੇਟੀ ਜਾਂ ਕੋਈ ਜਾਣਕਾਰੀ ਨਹੀਂ ਲੈਂਦੇ ਜੀ ਤੁਹਾਡੇ ਜੋ ਸਰਪੰਚ ਜਾਂ?
ਕੋਈ ਕਿਸੇ ਨੇ ਕੋਈ ਜ਼ਿੰਮੇਵਾਰੀ ਨਹੀਂ ਸਮਝਦਾ ਇਸ ਕੰਮ ਨੂੰ।
ਇਹ ਜਿਹੜਾ ਡੰਪ ਦੇਖੋ ਪਹਾੜੀ ਦਾ ਰੂਪ ਧਾਰਿਆ ਤੇ ਇਹਦੇ ਉੱਤੇ ਲੋਕ ਰਹਿੰਦੇ ਆ ਜੀ?
ਲੋਕੀ ਰਹਿੰਦੇ ਆ, ਜਿੱਦਾਂ ਕਿ ਆਹ ਬੱਚੇ ਚੁਗਣ ਡਏ ਆ ਕੂੜਾ ਕਰਕਟ, ਲਿਫਾਫੇ ਚੁਗਦੇ ਆ, ਉੱਥੇ ਝੌਂਪੜੀਆਂ ਬਣਾਈਆਂ ਉਹਨਾਂ ਨੇ, ਉੱਥੇ ਰਹਿ ਰਹੇ ਆ।
ਇਹਦਾ ਜੋ ਡੰਗਰ ਮਰਿਆ ਆ, ਡੰਗਰ ਮਰਿਆ ਉਹਦੇ ਵਿੱਚ ਤੁਹਾਡਾ ਜੋ ਸਰਪੰਚ ਨੇ ਅੱਜ ਤੱਕ ਉਹਦੇ ਨੋਟਿਸ ਵਿੱਚ ਨਹੀਂ ਆਇਆ, ਕੋਈ ਚੀਜ਼ ਦੱਸਿਆ ਆਲੇ ਦੁਆਲੇ?
ਉਹ ਇਹੋ ਜਿਹੇ ਕੰਮ ਨੂੰ ਜਾਂਦਾ ਹੀ ਨਹੀਂ ਕਿਸੇ ਗੱਲੇ ਵੀ। ਅੱਜ ਤੱਕ ਕਿਸੇ ਨੇ ਕੋਈ ਇਹੋ ਜਿਹੀ ਗੱਲ ਦੀ ਸੁਣਵਾਈ ਨਹੀਂ ਕੀਤੀ। ਤੁਸੀਂ ਸਾਹਮਣੇ ਦੇਖਣ ਡਏ ਆ ਵੀ ਕੀ ਹਾਲਤ ਹੈ ਇਹਦਾ, ਡੰਗਰ ਦਾ ਕੀ ਹੋਇਆ ਤੇ ਗਾਂਹ ਪਿੰਡ ਦਿਆਂ ਦਾ ਕੀ ਹਾਲ ਹੋਊਗਾ।
ਇੱਕ ਵਾਰ ਫੇਰ ਜਾਣਕਾਰੀ ਦੇ ਦਿਓ ਜੀ, ਕਿੰਨਾ ਚਿਰ ਹੋ ਗਿਆ ਡੰਗਰ ਮਰੇ ਨੂੰ ਜੀ?
ਇਹਨੂੰ ਮੈਨੂੰ ਮੈਂ ਕਿਹਾ 15 ਜਾਂ 18 ਦਿਨ ਹੋ ਗਏ ਆ ਜੀ।
ਆਮ ਲੋਕ ਵੀ ਇੱਥੇ ਸਿੱਟਦੇ ਆ ਜੀ?
ਆਮ ਲੋਕ ਨਹੀਂ, ਇਹ ਬਾਹਰੋਂ ਹੀ ਆ ਰਿਹਾ ਕੂੜਾ ਇੱਥੇ।
ਅੱਛਾ, ਬਾਹਰੋਂ ਨਾਲ ਕੂੜੇ ਨਾਲੇ ਡੰਗਰ ਨਾਲ ਲੈ ਕੇ ਆ ਜਾਂਦੇ ਆਪਾਂ।
ਹਾਂਜੀ, ਹਾਂਜੀ।
ਬਾਹਰੋਂ ਡੰਗਰ ਆਉਂਦੇ ਸੀ। ਜਾਣਕਾਰੀ ਦਿੱਤੀ ਗਈ, ਇਹ ਡੰਗਰ ਜੋ ਹੈ ਮਰਿਆ ਪਿਆ ਹੈ, ਉਹ ਜੋ ਟਰੱਕ ਜਾਂ ਟਰਾਲੀ ਦੇ ਵਿੱਚ ਲੈ ਕੇ ਆ ਜਾਂਦੇ ਆ, ਇੱਥੇ ਸਿੱਟ ਜਾਂਦੇ ਆ।
ਇੱਥੇ ਸੁੱਟ ਜਾਂਦੇ।
ਸਾਨੂੰ ਇਹ ਬਾਰੇ ਕੋਈ ਜਾਣਕਾਰੀ ਨਹੀਂ, ਨਾ ਸਰਪੰਚ ਨੂੰ, ਨਾ ਪ੍ਰਬੰਧਕ ਕਮੇਟੀ ਜਾਂ ਮੇਰੇ ਮਹੱਲੇ ਵਾਸੀਆਂ ਨੂੰ ਕੋਈ ਜਾਣਕਾਰੀ।
ਕਿਸੇ ਨੂੰ ਨਹੀਂ ਕੋਈ ਜਾਣਕਾਰੀ।
ਅੱਜ ਤੋਂ 3 ਕਿੱਲੇ ਦੂਰੀ ਤੇ ਸਥਿਤ ਜੋ ਉੱਥੋਂ ਪਿੰਡ ਦੀ 3 ਕਿੱਲੇ ਹੈ, ਉੱਥੋਂ ਜਾਣਕਾਰੀ ਲਈ ਸੀ। ਪਰ ਦੇਖੋ ਜਾਣਕਾਰੀ ਦਿੱਤੀ ਹੈ, ਇੱਥੇ ਆ ਕੇ ਦੇਖਿਆ ਗਿਆ, ਆਹ ਜਾਨਵਰ ਵੀ ਮਰਿਆ ਹੈ, ਡੰਗਰ ਮਰਿਆ ਹੈ। ਇਹ ਦੇਖੋ, ਆਹ ਦੇਖੋ ਜੀ, ਥੱਲੇ ਨੂੰ ਨੀਚੇ ਦਿਖਾਉਂਦੇ ਆ। ਸਰਕਾਰਾਂ ਬੜੇ ਦਾਅਵੇ ਕਰਦੀਆਂ ਹਨ, ਸਮਾਰਟ ਸਿਟੀ ਦੇ ਸ਼ਹਿਰ ਬਹੁਤ ਲੋਕ ਬੜੇ ਖੁਸ਼ ਹਨ। ਰਾਜ ਧਾਰਮਿਕ ਜਥੇਬੰਦੀਆਂ ਬੜੇ ਦੁੱਖ ਪ੍ਰਗਟਾਵਾ ਕਰਦੀਆਂ ਹਨ ਕਿ ਸਰਕਾਰਾਂ ਗੂੰਗੀਆਂ ਬੋਲੀਆਂ ਹਨ, ਕੋਈ ਸੁਣਵਾਈ ਨਹੀਂ ਕਰਦੀਆਂ।
ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਪਿੰਡ ਵਰਿਆਣਾ ਤੋਂ ਜਗਤਾਰ ਬਰਿਆਣਵੀ। ਮੈਂ ਆਪ ਸਭ ਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਸਾਡੇ ਪਿੰਡ ਤੋਂ ਕੁਛ ਹੀ ਦੂਰੀ 'ਤੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡਾ ਇੱਕ ਡੰਪ ਹੈ ਕੂੜੇ ਦਾ, ਜਿਹੜਾ ਕਿ ਸਾਡੇ ਪਿੰਡ ਦੇ ਬਹੁਤ ਸਾਰੀਆਂ ਬਿਮਾਰੀਆਂ, ਨੇੜੇ ਤੇੜੇ ਜਿੰਨੇ ਵੀ ਲਾਗੇ ਪਿੰਡ ਪੈਂਦੇ ਹਨ, ਉਹ ਸਾਰੇ ਹੀ ਬਿਮਾਰੀ ਦੇ ਕਾਰਨ ਹੀ ਕਾਫੀ ਜਿਹੜੀਆਂ ਜਾਨਾਂ ਇਸ ਕਰਕੇ ਗਈਆਂ ਹਨ ਕਿ ਇੱਥੇ ਕੂੜਾ ਜਿਹੜਾ ਹੈ ਪੂਰੇ ਜਲੰਧਰ ਦਾ ਇਸ ਸਾਡੇ ਪਿੰਡ ਵਿੱਚ ਇਹ ਆਉਂਦਾ ਹੈ, ਜਿਸ ਕਰਕੇ ਛੋਟੇ ਛੋਟੇ ਬੱਚੇ ਆਏ ਦਿਨ ਕੋਈ ਨਾ ਕੁਝ ਮੌਤਾਂ ਹੁੰਦੀਆਂ ਰਹਿੰਦੀਆਂ ਹਨ। ਜਦੋਂ ਵੀ ਮੌਤਾਂ ਸ਼ੁਰੂ ਹੁੰਦੀਆਂ ਹਨ, ਪੰਜ ਛੇ ਮੌਤਾਂ ਜ਼ਰੂਰ ਹੀ ਹੋ ਜਾਂਦੀਆਂ ਨੇ। ਉਹ ਇਸ ਕਰਕੇ ਹੁੰਦੀਆਂ ਹਨ ਕਿ ਜਿਹੜੀ ਇੱਥੇ ਜਲਵਾਯੂ, ਜਿਹੜਾ ਹਵਾ ਹੈ, ਜਿਹੜਾ ਪਾਣੀ ਹੈ, ਬੜਾ ਗੰਧਲਾ ਹੋ ਚੁੱਕਾ ਹੈ। ਤੋ ਇਸ ਕਰਕੇ ਆਹ ਦੇਖੋ, ਨਾਲ ਤੁਸੀਂ ਦੇਖ ਸਕਦੇ ਹੋ ਕਿ ਇੱਕ ਇਹ ਗਾਂ ਜਿਹੜੀ ਹੈ, ਮੱਝ ਹੈ ਮੇਰੇ ਖਿਆਲ, ਗਾਂ ਜੀ, ਪਤਾ ਨਹੀਂ ਲੱਗ ਰਿਹਾ ਕਿਉਂਕਿ ਸਿਰਫ ਉੱਤੋਂ ਦਾ ਖੋਲ ਹੀ ਦਿਸ ਰਿਹਾ, ਮੱਝ ਹੈ। ਤੋ ਇਹ ਵੀ ਇਸ ਕਰਕੇ ਹੀ ਆ ਕਿ ਜੋ ਗੰਦਾ ਮੰਦਾ ਜੋ ਵੀ ਪਾਣੀ ਆ, ਨਾਲ ਦੇਖੋ ਫਸਲਾਂ ਜਿਹੜੀਆਂ ਕਿੰਨੀਆਂ ਸਾਡੇ ਜ਼ਿਮੀਂਦਾਰ ਲੋਕਾਂ ਦੀਆਂ ਖਰਾਬ ਹੋ ਰਹੀਆਂ ਨੇ। ਤੇ ਅੱਧੇ ਮੇਰੇ ਖਿਆਲ ਅੱਧੇ ਕਿੱਲੇ ਦੇ ਵਿੱਚ ਅੱਧਾ ਕਿੱਲੇ ਤੋਂ ਜ਼ਿਆਦਾ ਖਰਾਬ ਹੋ ਰਹੀਆਂ। ਸੋ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਉਹ ਕਰਨ ਕਿਰਪਾ ਕਿ ਇਸ ਪਿੰਡ ਤੋਂ ਜਿਹੜਾ ਵੀ ਇਹ ਕੂੜਾ ਹੈ ਕਿਸੇ ਹੋਰ ਜਗ੍ਹਾ 'ਤੇ, ਇਹ ਨਹੀਂ ਅਸੀਂ ਚਾਹੁੰਦੇ ਕਿ ਕਿਸੇ ਹੋਰ ਪਿੰਡ ਦੇ ਨੇੜੇ ਚਲੇ ਜਾਵੇ। ਉਹ ਜਿਸ ਤਰ੍ਹਾਂ ਅਸੀਂ ਦੁਖੀ ਹਾਂ, ਇਸ ਤਰ੍ਹਾਂ ਉਹ ਦੁਖੀ ਹੋਣ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਕੂੜਾ ਹੈ ਕਾਫੀ ਦੂਰ ਤੱਕ ਸੁੱਟਿਆ ਜਾਵੇ, ਜਿੱਥੇ ਕੋਈ ਨੇੜੇ ਤੇੜੇ ਕੋਈ ਪਿੰਡ ਨਾ ਹੋਵੇ, ਕੋਈ ਜਨਤਾ ਨਾ ਹੋਵੇ। ਤੋ ਸਾਰਿਆਂ ਨੂੰ ਇਹ ਸਾਡੇ ਜਿੰਨੇ ਵੀ ਨਗਰ ਦੇ ਸਰਪੰਚ, ਪੰਚ, ਕਮੇਟੀਆਂ ਨੇ, ਜਿੰਨੀਆਂ ਵੀ ਸਾਡੀਆਂ ਧਾਰਮਿਕ ਸਥਾਨ ਜਿੰਨੇ ਵੀ ਹਨ, ਉਹ ਸਾਰਿਆਂ ਵੱਲੋਂ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਖਾਸ ਕਰਕੇ ਗੌਰਮੈਂਟਾਂ ਨੂੰ, ਕੇਂਦਰ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਜਲਦੀ ਤੋਂ ਜਲਦੀ ਹੋ ਸਕੇ ਇਹ ਸਾਡੇ ਪਿੰਡ ਤੋਂ ਕੂੜੇ ਨੂੰ ਕਿਸੇ ਦੂਰ ਕਿਤੇ ਲਿਜਾ ਕੇ ਉੱਥੇ ਸੁੱਟਿਆ ਜਾਵੇ, ਤਾਂ ਜੋ ਸਾਡੇ ਪਿੰਡ ਵਾਲੇ ਜਿਹੜੇ ਆਉਣ ਵਾਲੇ ਬੱਚੇ ਸਾਡੇ ਇੱਕ ਸੁਖੀ ਜੀਵਨ ਦੇ ਨਾਲ ਔਰ ਸਿਹਤ ਦੇ ਨਾਲ ਕਾਮਯਾਬ ਰਹਿਣ। ਸੋ ਸਾਰਿਆਂ ਨੂੰ ਇਸ ਕਰਕੇ ਮੈਂ ਇਹ ਜਾਣਕਾਰੀ ਇਸ ਕਰਕੇ ਦੇ ਰਿਹਾ ਹਾਂ, ਬੇਨਤੀ ਕਰ ਰਿਹਾ ਜਿੰਨੀਆਂ ਵੀ ਸਰਕਾਰਾਂ ਆ ਰਹੀਆਂ ਨੇ, ਸੋ ਸਾਰੇ ਕਹਿ ਕੇ ਚਲੇ ਜਾਂਦੇ ਲੇਕਿਨ ਕਰਦੇ ਕੁੱਖ ਨਹੀਂ। ਤੇ ਇਸ ਕਰਕੇ ਮਿਹਰਬਾਨੀ ਕਰਨੀ ਹੈ ਸਾਰੀਆਂ ਇਹ ਸੰਸਥਾਵਾਂ ਦਾ, ਉਹ ਸਾਰੇ ਹੀ ਨਗਰ ਨਿਵਾਸੀਆਂ ਦਾ ਇਹ ਕਹਿਣਾ ਹੈ ਕਿ ਜਿੰਨਾ ਵੀ ਜਲਦੀ ਤੋਂ ਜਲਦੀ ਹੋ ਸਕੇ ਜਿਹੜਾ ਕੂੜਾ ਆਉਂਦਾ ਹੈ, ਉਸ ਕਿਸੇ ਹੋਰ ਜਗ੍ਹਾ 'ਤੇ, ਸੇਫ ਜਗ੍ਹਾ 'ਤੇ ਸੁੱਟਿਆ ਜਾਵੇ, ਜਿੱਥੇ ਕੋਈ ਹੋਰ ਪਿੰਡ ਨੇੜੇ ਨਾ ਹੋਵੇ, ਕੋਈ ਸਾਧ ਸੰਗਤ ਨੇੜੇ ਨਾ ਹੋਵੇ। ਸੋ ਸਾਰਿਆਂ ਨੂੰ ਇਸ ਕਰਕੇ ਮੈਂ ਆਪਣੇ ਵੱਲੋਂ ਔਰ ਸਾਡੇ ਨਗਰ ਦੇ ਪਿੰਡ ਜਿਹੜਾ ਵਰਿਆਣਾ ਉਹਦੇ ਵੱਲੋਂ, ਸਾਰੀਆਂ ਸੰਸਥਾਵਾਂ ਵੱਲੋਂ ਅਸੀਂ ਉਸ ਗੌਰਮੈਂਟ ਦਾ ਧੰਨਵਾਦ ਕਰਾਂਗੇ ਜਿਹੜਾ ਇਸ ਕੂੜਾ ਕਰਕਟ ਨੂੰ ਕਿਸੇ ਹੋਰ ਜਗ੍ਹਾ 'ਤੇ ਲਿਜਾ ਕੇ ਔਰ ਇਸ ਪਿੰਡ ਨੂੰ ਨਿਰੋਗ, ਬਿਨਾਂ ਰੋਗ ਤੋਂ ਇਹ ਕਰ ਦੇਣ। ਅਸੀਂ ਗੌਰਮੈਂਟ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋੜ ਕੇ ਉਹਨਾਂ ਦੇ ਨਾਲ ਚੱਲਾਂਗੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰ ਜੀ, ਤੁਸੀਂ ਇੱਕ ਪ੍ਰਬੰਧਕ ਕਮੇਟੀ ਆ, ਸੰਸਥਾਵਾਂ ਦੇ ਮੈਂਬਰ ਹੋ, ਆਪਣਾ ਵਰਿਆਣਵੀ ਤੁਹਾਡਾ ਨਾਂ ਆ, ਜੋ ਕਲਾਕਾਰਾਂ ਦੇ ਇੱਕ ਨਾਂ ਰੋਸ਼ਨ ਦੁਨੀਆ ਦੇ ਵਰਲਡ ਵਿੱਚ ਹੈ, ਤੇ ਤੁਹਾਡੇ ਵਰਿਆਣਵੀ ਦਾ ਜਾਂ ਤੁਹਾਡਾ ਅਖਬਾਰਾਂ ਵਿੱਚ ਚਰਚਾ ਹੁੰਦੀ ਆ, ਬਾਹਰੋਂ ਵੀ ਟੈਲੀਫੋਨ ਆਉਂਦੇ ਆ, ਤੇ ਕੀ ਕਹਿਣਾ ਚਾਹੁੰਦੇ, ਸਰਕਾਰਾਂ ਦੇ ਅਖਬਾਰਾਂ ਦੇ ਵਿੱਚ ਹੀ ਆ ਜਾਂ ਮਾੜਾ ਕੁ ਸੁਣਾਈ ਹੁੰਦੀ ਹੈ?
ਮੈਂ ਜਿਸ ਤਰ੍ਹਾਂ ਕਿ ਪਹਿਲਾਂ ਆਪ ਸਭ ਨੂੰ ਬੇਨਤੀ ਕਰ ਚੁੱਕਾ ਕਿ ਕਾਫੀ ਸਮੇਂ ਤੋਂ ਇਹ ਜਿਹੜਾ ਹੈ ਮਸਲਾ ਚੱਲ ਰਿਹਾ ਕਿ ਇਹ ਕੂੜਾ ਜਿਹੜਾ ਕਿਸੇ ਹੋਰ ਜਗ੍ਹਾ 'ਤੇ ਲਿਜਾਇਆ ਜਾ ਰਿਹਾ ਹੈ, ਲੇਕਿਨ ਉਦੋਂ ਮੰਨ ਜਾਂਦੇ ਆ, ਲੇਕਿਨ ਬਾਅਦ ਵਿੱਚ ਕੋਈ ਮਸਲਾ ਹੱਲ ਨਹੀਂ ਹੁੰਦਾ। ਸੋ ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ, ਕੋਈ ਉਹਨਾਂ ਨਾਲ ਕੋਈ ਜ਼ਬਰਦਸਤੀ ਨਹੀਂ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿੱਥੇ ਸੁੱਟਿਆ ਜਾਵੇ, ਉੱਥੇ ਨੇੜੇ ਤੇੜੇ ਕੋਈ ਪਿੰਡ ਨਾ ਹੋਵੇ, ਨਾ ਕੋਈ ਹੋਰ ਕੋਈ ਜਿਨ੍ਹਾਂ ਨੂੰ ਸਾਡੇ ਤੋਂ ਬਾਅਦ ਉਹਨਾਂ ਨੂੰ ਦੁੱਖ ਭੋਗਣਾ ਪਵੇ। ਸਾਡੇ ਨੇੜੇ ਬਹੁਤ ਸਾਰੇ ਪਿੰਡ ਪੈਂਦੇ, ਨੰਦਰਪੁਰ ਪੈਂਦਾ, ਨਾਗਰਾ ਪੈਂਦਾ, ਬਾਤੀ ਬਾਵਾ ਖੇਲ ਪੈਂਦਾ, ਜਿੰਨੀਆਂ ਆਲੇ ਦੁਆਲੇ ਪੈਂਦੇ ਆ, ਜਲੰਧਰ ਬਿਹਾਰ, ਜਲੰਧਰ ਕੁੰਜ ਆ, ਕਿੰਨੇ ਮੈਂ ਪਿੰਡ ਦੱਸਦਾ, ਬਹੁਤ ਸਾਰੇ ਪਿੰਡ ਜਿਹੜੇ ਸਾਡੇ ਪਿੰਡ ਦੇ ਨਾਲ ਲੱਗਦੇ। ਖਾਸ ਕਰਕੇ ਅਸੀਂ ਬਹੁਤ ਦੁਖੀ ਹਾਂ। ਸੋ ਸਾਡਾ ਜਿਹੜਾ ਮਸਲਾ ਹੱਲ ਕੀਤਾ ਜਾਵੇ, ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਹਾਂਜੀ, ਦੇਖੋ, ਇਹ ਕਿੰਨੀ ਹਾਈਟ ਹੈ ਤੇ ਕਿੰਨੇ ਚਿਰ ਹੋ ਗਿਆ ਜੀ ਬਣਿਆ ਨੂੰ?
ਇਹਨੂੰ ਬਣੇ ਨੂੰ 65-70 ਸਾਲ ਹੋ ਗਏ ਆ ਜੀ।
ਘੱਟ ਤੋਂ ਘੱਟ ਇੰਨੇ ਕੁ ਸਾਲ ਹੋ ਗਏ ਹੋਣੇ ਜੀ। ਮੇਰੇ ਧਿਆਨ ਦੇਖ ਲਓ ਵੀ ਕਿੰਨਾ ਉੱਚਾ ਹੈਗਾ।
ਇਹ ਹਾਈਟ ਇਹਦੀ ਕਿੰਨੀ ਕੁ ਹੈ ਜੀ? ਪਹਾੜ ਜੋ ਜੇ ਯਾਤਰਾ
100 ਫੁੱਟ ਤੋਂ ਜ਼ਿਆਦਾ ਹੈ ਜੀ।
ਇਹ 100 ਫੁੱਟ ਦਾ ਤਕਰੀਬਨ ਉੱਤੇ ਹੋਊਗਾ ਮੈਨੂੰ ਲੱਗਦਾ ਜੀ।
ਸੰਸਾਰਕ ਯਾਤਰਾ ਜੋ ਕਰਦੇ ਆ, ਸਰਕਾਰ ਕਰਾ ਰਹੀ ਹੈ।
ਹੈ ਜੀ? ਹਾਂ, 150 ਦੇ ਫੁੱਟ ਦੇ ਵੀ ਸਾਧ ਸੰਗਤ ਨਾਲ ਖੜ੍ਹੀ, ਉਹ ਵੀ ਦੱਸਦੇ ਵੀ 150 ਦੇ ਫੁੱਟ ਦੇ ਤਕਰੀਬਨ ਜਿਹੜੀ ਇਹ ਉਚਾਈ ਇਹਦੀ ਹੈਗੀ ਹੈ। ਲਓ ਜੀ, ਉਹ ਵੀ ਦੱਸ
ਦੱਸ ਦਿੱਤਾ ਹੈ।
150 ਫੁੱਟ ਦੇ ਚਾਹੀਦੇ ਆ ਨਾ।
ਹਾਂਜੀ।
ਜੋ ਲੋਕ ਸੈਰ ਕਰਨ ਜਾਂਦੇ ਆ, ਪਹਾੜਾਂ 'ਚ ਸੈਰ ਕਰਨੇ ਆ, ਤੁਹਾਡੀ ਜਿਹੜੇ ਪਿੰਡ ਦੇ ਇਲਾਕੇ ਦੇ ਲੋਕ ਆ, ਸੰਸਾਰਿਕ ਯਾਤਰਾ ਇਸ ਮੁਹੱਲੇ ਦੇ ਕਾਰਨ ਜਾਂਦੇ ਆ, ਤੇ ਕੀ ਦੁਖੀ ਹੈ ਤਾਂ ਕੀ ਸਰਕਾਰਾਂ ਦੁਖੀ ਹੈ?
ਹਾਂਜੀ। ਦੁਖੀ ਇੱਦਾਂ ਜੀ, ਉੱਥੇ ਪਹਾੜਾਂ ਦੇ ਜਿਹੜੇ ਜੋ ਜਾਂਦੇ ਆ ਤੇ ਉੱਥੇ ਖੁੱਲ੍ਹੀਆਂ ਹਵਾਵਾਂ ਮਿਲਦੀਆਂ।
ਇੱਥੋਂ ਕੀ ਮਿਲਦਾ ਜੀ?
ਇੱਥੇ ਤੁਹਾਨੂੰ ਗੰਦ ਮਿਲਣਾ।
ਸਾਡੇ ਪਿੰਡ ਦਾ ਪਾਣੀ ਵੀ ਖਰਾਬ ਹੋ ਚੁੱਕਾ ਹੈ ਇੱਥੇ।
ਇੱਥੋਂ ਸੰਸਾਰਿਕ ਜਦੋਂ ਬੰਦਾ ਉਹ ਮਨ ਕਿਤੇ ਦੁਖੀ, ਜਿਹੜਾ ਬੰਦਾ ਇਸੇ ਤੁਹਾਡੇ ਦੁਖੋਂ ਜਾਂਦਾ, ਸਰਕਾਰ ਜੋ ਇਸ ਡੰਪ ਤੋਂ ਜਾਂਦਾ ਹੈ।
ਹਾਂਜੀ, ਹਾਂਜੀ।
ਆਪਣੀ ਜਾਣਕਾਰੀ ਦਾ ਨਾਂ ਦੱਸਿਓ ਜਾਂ ਪ੍ਰਬੰਧਕ ਕਮੇਟੀ ਦਾ ਨਾਂ ਦੱਸਿਆ ਜਾਂ ਅਹੁਦੇਦਾਰ ਤੁਸੀਂ ਜੋ ਹੈ ਜੀ।
ਹਾਂਜੀ, ਹਾਂਜੀ।
ਟੈਲੀਫੋਨ ਨੰਬਰ ਦੱਸਿਆ ਜਾਵੇ ਜੀ।
ਹਾਂਜੀ।
ਨੰਬਰ ਦੱਸ ਦੇ ਆਪਣਾ।
ਮੇਰਾ ਨਾਂ ਜੀ 9914877438।
ਆਪ ਪ੍ਰਬੰਧਕ ਕਮੇਟੀ ਕਿਹੜੀ ਸੰਸਥਾ ਦੇ ਨਾਲ ਸੰਬੰਧ ਰੱਖਦੇ?
ਸਾਹਿਬ ਸ੍ਰੀ ਗੁਰੂ ਰਵਿਦਾਸ ਭਵਨ ਤੋਂ ਮੈਂ ਅੱਜ ਤੋਂ ਸਾਲ ਪਹਿਲਾਂ, ਤੇ ਹੁਣ ਸਾਡੇ ਇਹ ਨਗਰ ਦੇ ਪ੍ਰਧਾਨ ਨੇ ਪਰਮਜੀਤ ਜੀ ਪੰਮਾ ਜੀ। ਤੇ ਨਾਲ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਹਰੇਕ ਪਿੰਡ ਦੇ ਨਾਲ ਹਰੇਕ ਚੰਗੇ ਕੰਮ ਵਿੱਚ ਅਸੀਂ ਤੁਰੀਦਾ ਸਾਰੇ ਦੇ ਨਾਲ, ਕੋਈ ਵੀ ਹੋਵੇ, ਹਰੇਕ ਕੋਈ ਚੰਗਾ ਕੰਮ ਹੋਵੇ, ਹਰੇਕ ਦੇ ਨਾਲ ਖੜ੍ਹੇ ਹੁੰਦੇ ਆ।
ਸਰਕਾਰਾਂ ਆਉਂਦੀਆਂ ਜਾਂਦੀਆਂ, ਤੁਹਾਡੇ ਸੰਸਥਾਵਾਂ ਗੁਰਦੁਆਰਾ ਸਾਹਿਬ ਵੀ ਆਉਂਦੀਆਂ ਜਾਂਦੀਆਂ, ਵਾਅਦੇ ਕਰਦੀਆਂ, ਹਾਂਜੀ। ਤੇ ਅੱਜ ਤੱਕ ਕੋਈ ਵਾਅਦਾ ਪੂਰਾ ਨਹੀਂ ਕੀਤਾ। ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਸਾਡਾ ਕੋਈ ਵਾਅਦਾ ਨਹੀਂ ਅਜੇ ਤੱਕ ਪੂਰਾ ਹੋਇਆ।
ਅਸੀਂ ਤਾਂ ਇਹ ਤੁਹਾਨੂੰ ਪਹਿਲਾਂ ਵੀ ਅਰਜ਼ ਕਰ ਚੁੱਕੇ ਹਾਂ ਕਿ ਗੌਰਮੈਂਟਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਪਰ ਅਸੀਂ ਉਦੋਂ ਉਹਨਾਂ ਦੀ ਜੈ ਜੈਕਾਰ ਕਰਾਂਗੇ ਜਦੋਂ ਤੱਕ ਸਾਡੇ ਪਿੰਡ ਤੋਂ ਇਹ ਜਿਹੜਾ ਗੰਦ ਹੈ ਇੱਥੋਂ ਚੁੱਕਿਆ ਨਹੀਂ ਜਾਂਦਾ। ਹਾਂਜੀ, ਬਾਕੀ ਜਿਹੜੀ ਸੰਗਤ ਹੈ, ਇਹ ਸਾਰੇ ਅਸੀਂ ਇਕੱਲੇ ਨਹੀਂ ਬੋਲ ਰਹੇ, ਇਹ ਸਾਰਾ ਆਲੇ ਦੁਆਲੇ ਦਾ ਜਿੰਨਾ ਏਰੀਆ ਹੈ, ਉਹ ਸਾਰਾ ਹੀ ਇਹ ਬੋਲ ਰਿਹਾ ਵੀ ਇਹ ਸਾਡੇ ਤੋਂ ਜਿਹੜਾ ਹੈ ਕੋਹੜ ਹੈ, ਸਾਡੇ ਪਿੰਡ ਦੇ ਆਲੇ ਦੁਆਲੇ ਲੱਗਾ, ਇਹਨੂੰ ਕੱਢਿਆ ਜਾਵੇ। ਔਰ ਸਾਡੇ ਜਿਹੜੇ ਭਾਈ ਜ਼ਿਮੀਂਦਾਰ ਹੈ, ਉਹਨਾਂ ਦੀਆਂ ਫਸਲਾਂ ਦੇਖੋ ਕਿੰਨੀਆਂ ਖਰਾਬ, ਅੱਧੇ ਤਾਂ ਵਿਚਾਰੇ ਵੇਚ ਕੇ ਹੀ ਹੋਰ ਪਾਸੇ ਜ਼ਮੀਨ ਲੈ ਗਏ ਆ।
ਇੱਕ ਵਾਰ ਜਾਣ ਕੇ ਨਾਂ ਦੱਸਿਓ, ਧੰਨਵਾਦ।
ਹਾਂ, ਬਹੁਤ ਬਹੁਤ ਧੰਨਵਾਦ ਜੀ। ਮੈਂ ਪਿੰਡ ਵਰਿਆਣਾ ਜਗਤਾਰ ਵਰਿਆਣਵੀ ਜੀ, ਤੇ ਮੈਂ ਆਪ ਸਭ ਨੂੰ ਇਹੀ ਬੇਨਤੀ ਫਿਰ ਦੁਬਾਰਾ ਕਰਦਾ ਕਿ ਜਿੰਨੀ ਵੀ ਵੱਧ ਤੋਂ ਵੱਧ ਕੋਸ਼ਿਸ਼ ਹੋ ਸਕੇ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ ਔਰ ਇਸ ਪਿੰਡ ਦਾ ਜਿਹੜਾ ਆਪਣਾ ਕੋਹੜ ਲੱਗਾ ਹੋਇਆ ਹੈ ਸਾਡੇ ਆਉਣ ਵਾਲੇ ਭਵਿੱਖ ਬਾਰੇ, ਬੱਚਿਆਂ ਬਾਰੇ, ਉਹ ਬਿਮਾਰੀਆਂ ਤੋਂ ਰਹਿਤ ਹੋਣ ਔਰ ਇਸ ਨੂੰ ਕਿਤੇ ਨਾ ਕਿਤੇ ਹੋਰ ਦੂਰ ਜਗ੍ਹਾ 'ਤੇ ਸੁੱਟਿਆ ਜਾਵੇ, ਇਹ ਗੌਰਮੈਂਟ ਤੋਂ ਮੰਗ ਕਰਦੇ ਹਾਂ।
ਅੱਛਾ, ਆ ਜਾਣਕਾਰੀ ਦਿੰਦੇ ਜੋ ਦੱਸਿਆ।
ਹਾਂਜੀ, ਹਾਂਜੀ।
ਹਾਂ, ਬੋਲੋ, ਤੁਹਾਨੂੰ ਤੁਸੀਂ ਨੇੜੇ ਰਹਿੰਦੇ ਆ ਜੀ, ਕੀ ਕਹਿਣਾ ਚਾਹੁੰਦੇ ਆ ਇਸ ਸੰਬੰਧ ਵਿੱਚ ਜੋ ਤੁਹਾਡੇ?
ਆਹ ਜਿਹੜਾ ਗੰਦਾ ਪਾਣੀ ਆ, ਇਹ ਸਾਡੇ ਖੇਤਾਂ ਦੇ ਵਿੱਚ ਤੁਰੇ ਫਿਰਦੇ ਆ। ਆਹ ਪੈਰ ਦੇਖੋ ਸਾਡਾ ਕੀ ਹਾਲ ਹੋਇਆ। ਇਹ 60-70 ਹਜ਼ਾਰ ਰੁਪਏ ਲਾ ਹਟਿਆ।
ਇਹ ਕਿਸ ਕਾਰਨ ਤੁਹਾਡਾ ਹੋਇਆ ਜੀ ਇਹ?
ਇਹ ਪਾਣੀ ਦੇਖੋ ਜੀ।
ਪਾਣੀ ਤੋਂ ਇਹ ਜੇ ਜਾਨਵਰ ਪਿਆ, ਤੁਹਾਡੇ ਖੇਤ ਕਿਹੜੇ ਆ ਜੀ ਤੁਹਾਡੇ?
ਆਹ ਸਾਰੇ ਹੀ।
ਇਹ ਤੁਹਾਡੇ ਆਪਣੇ ਆ ਜੀ ਖੇਤ ਜੀ?
ਨਹੀਂ, ਸਾਡਾ ਬੰਦਾ
ਨੌਕਰੀ ਕਰਦਾ।
ਨੌਕਰੀ ਕਰਦਾ।
ਹਾਂਜੀ।
ਓਕੇ ਜੀ। ਇਹ ਤੁਹਾਨੂੰ ਪਤਾ ਲੱਗ ਜਾਂਦਾ ਜਦ ਤੱਕ ਸਿੱਟਦੇ, ਕਦੋਂ ਸਿੱਟਦੇ ਆ, ਤੁਸੀਂ ਰੋਕਦੇ?
ਇਹ ਸੁੱਟਿਆ ਨਹੀਂ ਜੀ, ਇਹ ਤਾਰ ਇੱਥੋਂ ਆਉਂਦੀ ਸੀ। ਹਾਂ। ਉਹ ਉੱਥੇ ਨਾਲ ਜੁੜੀ ਸੀ। ਹਾਂ। ਉਹ ਖੰਭਾ ਡਿੱਗਣ ਕਰਕੇ
ਢੇਰ ਸੁੱਟਣ ਨਾਲ ਖੰਭਾ ਡਿੱਗਾ।
ਢੇਰ ਸੁੱਟਣ ਨਾਲ ਖੰਭਾ ਡਿੱਗ ਪਿਆ ਤੇ ਇਹ ਮੱਝ ਚੁਗਦੀ ਚੁਗਦੀ ਇੱਥੇ ਚੰਬੜ ਗਈ।
ਓਕੇ, ਐਕਸੀਡੈਂਟ ਵੀ ਹੋਇਆ?
ਹਾਂਜੀ, ਹਾਂਜੀ।
ਐਕਸੀਡੈਂਟ ਹੋ ਗਿਆ।
ਹਾਂਜੀ, ਹਾਂਜੀ।
ਜੋ ਬਿਜਲੀ ਦੀਆਂ ਤਾਰਾਂ ਜੋ ਦੇਖੋ ਜੀ, ਤਾਂ ਦਿਖਾ ਦੇਣਾ, ਜਾਣਕਾਰੀ ਦਿੱਤੀ ਗਈ ਆ। ਜੋ ਬਿਜਲੀ ਪ੍ਰਸ਼ਾਸਨ ਜਾਂ ਸੁੱਤੀ ਪਈ, ਕੁੰਭਕਰਨੀ ਸੁੱਤੀ ਪਈ ਆ, ਜੋ ਸਰਕਾਰਾਂ ਸੁੱਤੀਆਂ ਪਈਆਂ ਹਨ, ਜੋ ਦਿਖਾਲਦੇ ਹਨ, ਜਾਣਕਾਰੀ ਦਿੱਤੀ ਗਈ ਆ। ਅੱਜ ਲੋਕਾਂ ਨੇ ਜੋ ਇਹ ਵਰਿਆਣੇ ਕੇ ਜੋ ਲੋਕ ਆ, ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਆ। ਜੋ ਇਹ ਮੇਰੇ ਖੇਤ ਆ, ਜੋ ਕੁੰਭਕਰਨੀ ਸਾਰੇ ਇੱਥੇ ਜੋ ਆਹ ਸੜਕਾਂ ਜਿਹੜੀਆਂ, ਆਹ ਸੜਕਾਂ ਫੈਕਟਰੀਆਂ ਨੇ ਬਣਾਈਆਂ ਹਨ, ਤੇ ਇਹ ਜੋ ਜਾਨਵਰ ਜੋ ਮਰਿਆ ਪਿਆ ਹੈ, ਉਹਨਾਂ ਜੋ ਤਾਰਾਂ ਜੋ ਉਹ ਖੰਭਾ ਡਿੱਗਿਆ ਸੀ, ਖੰਭਾ ਡਿੱਗਣ ਇਹ ਜਾਨਵਰ ਇੱਥੇ ਚੁਗਦਾ ਸੀ, ਉਹਦੇ ਐਕਸੀਡੈਂਟ ਹੋ ਗਿਆ। ਅੱਜ ਤੱਕ ਕਿਸੇ ਨੇ ਸੁਣਵਾਈ ਨਹੀਂ ਕੀਤੀ। ਬਿਜਲੀ ਦੀਆਂ ਤਾਰਾਂ ਵੀ ਜਾਂ ਕੋਈ ਥੱਲੇ ਲਮਕਦੀਆਂ ਦੇਖ ਰਹੇ ਪਾਣੀ ਦੇ ਵਿੱਚ, ਕਿਸੇ ਨੂੰ ਕੋਈ ਨਹੀਂ ਕੋਈ ਪਤਾ। ਸਰਕਾਰਾਂ ਵੀ ਸੁੱਤੀਆਂ ਪਈਆਂ, ਬਿਜਲੀ ਵਾਲੇ ਵੀ ਸੁੱਤੇ ਪਏ ਹਨ। ਲੋਕ ਦੇਖਦੇ ਆ। ਇਹ ਦੇਖੋ ਪ੍ਰਬੰਧਕ ਜਨ ਜੋ ਆ, ਬੜਾ ਮਾੜਾ ਮਾੜਾ ਹਾਲ ਆ। ਇਹ ਦੇਖੋ, ਅੱਜ Avtar Singh Madopuri YouTube channel ਵਾਸਤੇ ਜੋ ਲੋਕਾਂ ਦੀ ਪੁਕਾਰ, ਵਰਿਆਣਾ ਦੇ ਜੋ ਲੋਕ ਹਨ, ਉਹਨਾਂ ਦੇ ਜੋ ਦੁੱਖ ਦੇ ਘੜੀ ਦੇ ਖੜਾ ਹੋਇਆ ਜੇ, ਤੇ ਇਹਨਾਂ ਦੁਖੀ ਪੁਕਾਰ ਤੁਹਾਡੇ Avtar Singh Madopuri YouTube channel ਦੇ ਦੇਸ਼ ਦੇ ਵਿਦੇਸ਼ ਸੰਗਤਾਂ ਵਾਸਤੇ ਵਰਲਡ ਵਿੱਚ ਪਹੁੰਚਾਈ ਗਈ ਇਹਨਾਂ ਦੀ ਪੁਕਾਰ। ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਡੇ ਚੈਨਲ ਨੂੰ ਸੇਵਾ ਕਰਨ ਦਾ ਮੈਨੂੰ ਦਿੱਤਾ ਗਿਆ। ਤੁਹਾਡਾ ਹੀ ਚੈਨਲ ਆਪਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਪਸ ਜਾਂਦੇ ਹੋਏ ਵਰਿਆਣਾ ਡੰਪ ਤੋਂ, ਜੋ ਡੰਪ ਵਿੱਚ ਕੋਲ ਆ ਕੇ ਇਹ ਜੋ ਵਰਿਆਣਾ ਦੇ ਲੋਕਾਂ ਦੀ ਪੁਕਾਰ ਸੁਣੀ ਗਈ, ਤੁਹਾਡੇ ਤੱਕ, ਦੁਨੀਆ ਤੱਕ ਪਹੁੰਚਾਉਣ ਵਾਸਤੇ ਦਾਸ ਨੂੰ ਸੇਵਾ ਦਾ ਮੌਕਾ ਦਿੱਤਾ ਗਿਆ। ਵਾਪਸ ਜਾਂਦੇ ਹੋਏ।